ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਤੋਂ ਤੁਹਾਡਾ ਸਵਾਗਤ ਹੈ। ਐਤਵਾਰ ਦੀ ਸਵੇਰ ਬੱਦਲਵਾਈ ਅਤੇ ਮੀਂਹ ਨਾਲ ਸ਼ੁਰੂ ਹੋਈ। ਮੀਂਹ ਨਾਲ ਗਰਮੀ ਤੋਂ ਥੋੜ੍ਹੀ ਬਹੁਤ ਰਾਹਤ ਤਾਂ ਮਿਲੀ, ਪਰ ਨਗਰ ਨਿਗਮ ਅਤੇ ਸਿਹਤ ਵਿਭਾਗ ਦੀਆਂ ਜ਼ਿੰਮੇਵਾਰੀਆਂ ਵਧਾ ਦਿੱਤੀਆਂ ਹਨ, ਕਿਉਂਕਿ ਸੜਕਾਂ ਤੇ ਖੜ੍ਹੇ ਮੀਂਹ ਦਾ ਗੰਦਾ ਪਾਣੀ ਅਤੇ ਲੱਗੇ ਕੂੜੇ ਦੇ ਢੇਰ ਬਿਮਾਰੀਆਂ ਨੂੰ ਸੱਦਾ ਦੇ ਰਹੇ ਹਨ। ਸ਼ਹਿਰ ਵਾਸੀਆਂ ਨੇ ਮੰਗ ਕੀਤੀ ਹੈ ਕਿ ਨਗਰ ਨਿਗਮ ਅਤੇ ਸਿਹਤ ਵਿਭਾਗ ਮਾਨਸੂਨ ਤੋਂ ਪਹਿਲਾਂ ਡੇਂਗੂ ਅਤੇ ਹੋਰ ਬਿਮਾਰੀਆਂ ਦੀ ਰੋਕਥਾਮ ਲਈ ਕੜੇ ਕਦਮ ਚੁੱਕੇ।
ਮੈਂ ਨਗਰ ਨਿਗਮ, ਸਿਹਤ ਵਿਭਾਗ, ਕਮਿਸ਼ਨਰ ਸਾਹਿਬ ਨੂੰ ਰਿਕੁਐਸਟ ਕਰਨਾ ਚਾਹੁੰਦਾ ਵਾਂ ਕਿ ਟਾਈਮ ਸਿਰ ਜੋ ਆਪਣੀਆਂ ਟੀਮਾਂ ਬਣਾ ਕੇ ਹਰ ਗਲੀ, ਹਰ ਮੁਹੱਲੇ ਦੇ ਵਿੱਚ ਸਪਰੇਆਂ ਕਰਾਈਆਂ ਜਾਣ ਤੇ ਟਾਈਮ ਸਿਰ ਹੀ ਫੋਗਿੰਗ ਵਗੈਰਾ ਦੀ ਕਰਾਈ, ਤਾਂ ਕਿ ਮੱਛਰ ਤੇ ਡੇਂਗੂ ਤੋਂ ਜਿਹੜਾ ਹੈਗਾ ਵਾ ਉਹ ਆਮ ਲੋਕਾਂ ਨੂੰ ਰਾਹਤ ਮਿਲ ਸਕੇ, ਤਾਂ ਕਿ ਆਉਣ ਵਾਲੇ ਮੌਨਸੂਨ ਦੇ ਵਿੱਚ, ਜਿੱਦਾਂ ਕਿ ਪਹਿਲਾਂ ਵੀ ਡੇਂਗੂ ਦੀ ਬੜੀ ਖਤਰਨਾਕ ਬਿਮਾਰੀ ਪੂਰੇ ਅੰਮ੍ਰਿਤਸਰ ਸ਼ਹਿਰ ਵਾਸੀ ਪ੍ਰਭਾਵਿਤ ਹੋਏ ਸੀ, ਇਸ ਸਾਲ ਉਸ ਤੋਂ ਬਚਾਅ ਹੋ ਸਕੇ ਤੇ ਇਹਨਾਂ ਦੀਆਂ ਟੀਮਾਂ ਹਰ ਗਲੀਆਂ ਦੇ ਵਿੱਚ ਜਾ ਕੇ, ਹਰ ਮੁਹੱਲਿਆਂ ਦੇ ਵਿੱਚ ਜਾ ਕੇ ਟਾਈਮ ਸਿਰ ਦਵਾਈਆਂ ਦੀ ਛਿੜਕਾਈ ਕਰਨ, ਤਾਂ ਕਿ ਟਾਈਮ ਸਿਰ ਕੂੜੇ ਦੀ ਲਿਫਟਿੰਗ ਹੋ ਸਕੇ। ਸ਼ਹਿਰ ਦੇ ਵਿੱਚ ਕੂੜੇ ਦਾ ਬਹੁਤ ਜੀ ਖਰਾਬ ਮਾਹੌਲ ਹੈਗਾ ਵਾ ਤੇ ਇਸ ਕਰਕੇ ਟਾਈਮ ਸਿਰ ਕੂੜਾ ਵੀ ਤੁਸੀਂ ਵੇਖੋਗੇ, ਉੱਧਰ ਵੀ ਵਿਖਾਓਗੇ ਕਿੰਨਾ ਕੂੜੇ ਦੀ ਗੰਦਗੀ ਦਾ ਸਾਰਾ ਢੇਰ ਪਿਆ ਹੋਇਆ ਵਾ। ਕਿਉਂਕਿ ਮੈਂ ਕਮਿਸ਼ਨਰ ਸਾਹਿਬ ਨੂੰ ਇਹੀ ਰਿਕੁਐਸਟ ਕਰਨਾ ਚਾਹੂੰਗਾ ਕਿ ਆਪਣੀਆਂ ਟੀਮਾਂ ਬਣਾਉਣ ਤੇ ਜਲਦ ਤੋਂ ਜਲਦ ਜਿਹੜਾ ਵਾ ਆਉਣ ਵਾਲੇ ਮੌਨਸੂਨ ਦੇ ਵਿੱਚ ਦਵਾਈਆਂ ਦੀ ਸਪਲਾਈ ਕਰਕੇ ਸਪਰੇਆਂ ਕੀਤੀਆਂ ਜਾਣ ਜੀ।
ਮੈਂ ਸਿਹਤ ਵਿਭਾਗ ਨੂੰ ਤੇ ਨਗਰ ਨਿਗਮ ਨੂੰ ਇੱਕ ਮੈਸੇਜ ਦੇਣਾ ਚਾਹੁੰਦਾ ਹਾਂ ਕਿ ਜਿਹੜੀ ਇਹ ਬਾਰਿਸ਼ ਆਈ ਆ, ਇਹ ਬਾਰਿਸ਼ ਦੇ ਕਾਰਨ ਕਈ ਬਿਮਾਰੀਆਂ ਔਰ ਮੱਛਰ ਵੀ ਪੈਦਾ ਹੋਣਾ ਆ। ਇਸ ਕਰਕੇ ਜਿਹੜਾ ਇਹਦਾ ਬਚਾਅ ਕਰਨ ਵਾਸਤੇ ਆ, ਇਹਦਾ ਬਹੁਤ ਜ਼ਰੂਰੀ ਆ ਕਿ ਜਿਹੜਾ ਜਿੱਥੇ ਜਿੱਥੇ ਪਾਣੀ ਆ ਉੱਥੇ ਜਾ ਕੇ ਸਪਰੇਅ ਕਰਨ ਔਰ ਆਪਣਾ ਜੋ ਵੀ ਦਵਾਈਆਂ ਆ ਉਹਨੂੰ ਸਾਰੇ ਇਲਾਕੇ ਦੇ ਵਿੱਚ ਨੁੱਕਰਾਂ, ਕੋਰਨਰ, ਹਰ ਜਗ੍ਹਾ ਦੇ ਵਿੱਚ ਜਾ ਕੇ ਸਪਰੇਅ ਕਰਨ, ਜਿਹੜੇ ਆਪਣਾ ਇਹ ਸਾਰਾ ਬਿਮਾਰੀਆਂ ਤੋਂ ਬਚ ਸਕੀਏ। ਕੂੜੇ ਦੀ ਗੰਦਗੀ ਦੇਖੋ ਜੀ, ਹੁਣ ਜਿੱਦਾਂ ਜਿੱਦਾਂ ਕੂੜਾ ਬਾਰਿਸ਼ ਨਾਲ ਗਿੱਲਾ ਹੋਇਆ ਆ, ਇਹ 'ਚੋਂ ਕਈ ਬਿਮਾਰੀਆਂ ਜਿਹੜੀਆਂ ਉਹ ਲੱਗਣੀਆਂ ਆ ਤੇ ਇਹਦੇ ਨਾਲੋਂ ਚੰਗਾ ਨਗਰ ਨਿਗਮ ਨੂੰ, ਆਪਣਾ ਕਾਰਪੋਰੇਸ਼ਨ ਨੂੰ ਚਾਹੀਦਾ ਆ ਕਿ ਇਹ ਕੂੜਾ ਜਲਦ ਤੋਂ ਜਲਦ ਚੁੱਕਿਆ ਜਾਵੇ, ਸਫਾਈ ਰਵੇ। ਜਿੰਨੀ ਸਫਾਈ ਹੋਏਗੀ ਓਨਾ ਹੀ ਸਿਹਤ ਵਾਸਤੇ ਚੰਗਾ ਹੋਏਗਾ।
ਮੈਂ ਤੇ ਕਹਿਣਾ ਚਾਹੁੰਦਾ ਜੀ, ਇਹ ਬਰਸਾਤਾਂ ਦਾ ਮੌਸਮ ਹੈਗਾ ਆ। ਜਦੋਂ ਵੀ ਬਰਸਾਤ ਹੁੰਦੀ ਹੈ ਤੇ ਇੱਥੇ ਮੱਛਰ, ਕੀੜਾ ਮਕੌੜਾ ਜਿਹੜਾ ਹੈ ਉਹ ਕਹਿੰਦੇ ਤਿਆਰ ਹੋ ਜਾਂਦਾ ਹੈ। ਆਮ ਆਦਮੀ ਵਾਸਤੇ ਮੁਸ਼ਕਲ ਹੋ ਜਾਂਦੀ ਹੈ। ਕਹਿੰਦੇ ਰਿਕਸ਼ੇ ਵਾਲੇ ਵੀ ਹੈਗੇ, ਡਰਾਈਵਰ ਵੀ ਹੈਗੇ ਆ, ਟਰਾਂਸਪੋਰਟਰ ਵੀ ਹੈਗੇ ਆ ਤੇ ਕਾਰਪੋਰੇਸ਼ਨ ਨੂੰ ਤੇ ਨਿਗਮ ਵਾਲੇ ਨੂੰ ਚਾਹੀਦਾ ਹੈ ਵੀ ਕਹਿੰਦੇ ਇੱਥੇ ਕਹਿੰਦੇ ਦਵਾਈਆਂ ਦਾ ਕਹਿੰਦੇ ਕੋਈ ਛਿੜਕਾਵ ਕਰਨ, ਟਰਾਂਸਪੋਰਟ ਅੰਦਰ ਵੀ ਕਰਨ, ਬਾਹਰ ਵੀ ਕਰਨ ਤੇ ਸੀਵਰੇਜ ਦਾ ਵੀ ਕਰਨ ਕੋਈ ਅਰੇਂਜਮੈਂਟ ਸਫਾਈ ਦਾ। ਸਫਾਈ ਹੋਏਗੀ ਤੇ ਫਿਰ ਕਹਿੰਦੇ ਬਿਮਾਰੀਆਂ ਵੀ ਨਹੀਂ ਹੋਣਗੀਆਂ। ਜੇ ਸਫਾਈ ਨਹੀਂ ਹੋਏਗੀ ਤੇ ਗੰਦਗੀ ਫੈਲੇਗੀ, ਗੰਦਗੀ ਫੈਲੇਗੀ ਤੇ ਬਿਮਾਰੀ ਵੀ ਫੈਲੇਗੀ।
ਐਤਵਾਰ ਨੂੰ ਹੋਈ ਬਾਰਿਸ਼ ਨਾਲ ਜਿੱਥੇ ਲੋਕਾਂ ਨੂੰ ਥੋੜ੍ਹੀ ਬਹੁਤ ਰਾਹਤ ਮਿਲੀ, ਉੱਥੇ ਹੀ ਨਗਰ ਨਿਗਮ ਦੇ ਜਿਹੜੇ ਵਾਅਦੇ ਨੇ, ਉਹਨਾਂ ਦਾਅਵਿਆਂ ਦੀ ਫੂਕ ਨਿਕਲ ਚੁੱਕੀ ਹੈ। ਅੰਮ੍ਰਿਤਸਰ ਦੀਆਂ ਸੜਕਾਂ ਤੇ ਮੀਂਹ ਦਾ ਪਾਣੀ ਦੇਖਣ ਨੂੰ ਮਿਲਿਆ, ਲੋਕ ਪਰੇਸ਼ਾਨ ਦਿਖੇ ਤੇ ਨਗਰ ਨਿਗਮ ਨੂੰ ਚਾਹੀਦਾ ਹੈ ਕਿ ਇਸ ਬਰਸਾਤੀ ਸੀਜ਼ਨ ਦੇ ਵਿੱਚ ਲੋਕਾਂ ਨੂੰ ਰਾਹਤ ਦੇਣ ਤੇ ਆਪਣੇ ਜਿਹੜੇ ਪ੍ਰਬੰਧ ਨੇ ਉਹ ਮੁਕੰਮਲ ਕਰਨ। ਅੰਮ੍ਰਿਤਸਰ ਤੋਂ ਵਿਜੇ ਕੁਮਾਰ, Fastway ਨਿਊਜ਼।